ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਜਲੰਧਰ ਚੋਣਾਂ ਦੇ ਵਿੱਚ ਅੱਜ ਸ਼੍ਰੋਮਣੀ Akali Dal ਦੇ ਉਮੀਦਵਾਰ ਦੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਹੈ। ਕੇਵਲ 4262 ਵੋਟਾਂ ਹੀ ਹਿੱਸੇ ਆਈਆਂ ਨੇ, ਜਿਹਦੇ ਚੱਲਦਿਆਂ ਸਾਡੀ Bibi Jagir Kaur ਨਾਲ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਅਸੀਂ ਪਹਿਲੀ ਵਾਰ ਆਪਣਾ Akali Dal ਦਾ ਆਜ਼ਾਦ ਉਮੀਦਵਾਰ ਖੜਾ ਕੀਤਾ ਸੀ, ਕਿਤੇ ਨਾ ਕਿਤੇ ਉਹ ਵੀ ਫਰਕ ਪਿਆ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸਾਡੇ ਉਮੀਦਵਾਰ ਵੱਲੋਂ ਜਿੱਥੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸੀ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਰੋਸ ਸੀ।
ਬੀਬੀ ਜੀ, ਅੱਜ ਜਲੰਧਰ ਚੋਣਾਂ ਦੇ ਵਿੱਚ ਜਿੱਥੇ ਸ਼੍ਰੋਮਣੀ Akali Dal ਨੂੰ ਬੜਾ ਵੱਡਾ ਝਟਕਾ ਵੱਜਿਆ, 1242 ਵੋਟਾਂ ਹੀ ਪਈਆਂ ਨੇ, ਕੀ ਕਾਰਨ ਮੰਨਦੇ ਹੋ ਅਜਿਹੀ ਸਥਿਤੀ ਨੂੰ ਦੇਖ ਕੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਦੋਂ ਮੈਂਬਰ ਪਾਰਲੀਮੈਂਟ ਦੀ ਚੋਣ ਹੋਈ ਹੈ, ਉਹਦੇ ਨਾਲੋਂ ਬਹੁਤ ਘੱਟ ਵੋਟ ਪੋਲ ਹੋਈ ਹੈ ਹਲਕੇ 'ਚ।
ਜੀ।
50% ਦੇ ਕਰੀਬ ਹੀ ਵੋਟ ਪੋਲ ਹੋਈ ਹੈ ਤੇ ਉਹਦੇ ਵਿੱਚ ਵੀ ਇੱਕ ਪਾਸੜ ਹੀ ਲੱਗਿਆ ਵੀ ਜਿਸ ਤਰ੍ਹਾਂ ਲੋਕਾਂ ਨੇ ਸਰਕਾਰ ਦੀ ਦਹਿਸ਼ਤ ਵਿੱਚ ਕਹਿ ਲਓ, ਉਹਦੇ ਲਾਲਚਾਂ 'ਚ ਕਹਿ ਲਓ, ਜਾਂ ਜਿਸ ਵੀ ਢੰਗ ਨੇ ਉਹਨਾਂ ਨੇ ਵੋਟਾਂ ਪਵਾਈਆਂ, ਆਪਣਾ ਜ਼ੋਰ ਲਾ ਕੇ, ਹਰ ਚੀਜ਼ ਵਰਤ ਕੇ ਹੱਥ ਕੰਡੇ ਜਿੰਨੇ ਵੀ ਅਪਣਾ ਸਕਦੇ ਸੀ ਉਹਨਾਂ ਨੇ ਅਪਣਾਏ ਤੇ ਉਸ ਢੰਗ ਦੇ ਨਾਲ ਉਹਨਾਂ ਨੂੰ ਵੋਟਾਂ ਜਿਹੜੀਆਂ ਸੀ ਬਟੋਰੀਆਂ।
ਜੀ,
ਇਹ ਵੋਟਾਂ ਲੁੱਟੀਆਂ ਨੇ, ਵੋਟਾਂ ਪਈਆਂ ਨਹੀਂ ਲੋਕਾਂ ਦੀਆਂ। ਚਲੋ ਫਿਰ ਵੀ ਆਪਾਂ ਲੋਕਤੰਤਰ 'ਚ ਇਹੀ ਕਹਿੰਦੇ ਹਾਂ ਕਿ ਲੋਕਾਂ ਨੇ ਫਤਵਾ ਦਿੱਤਾ।
ਜੀ।
ਗੱਲ ਇਹ ਹੈ ਕਿ ਜਿੰਨੀ ਵੋਟ ਪਹਿਲਾਂ ਪਈ ਸੀ ਕਾਂਗਰਸ ਦੀ ਵੀ ਕਈ ਗੁਣਾ ਘਟ ਗਈ, ਕਈ ਹਜ਼ਾਰਾਂ ਵੋਟ ਗੁਣਾ ਵੋਟ ਘਟੀ ਉਹਨਾਂ ਦੀ, ਤੇ ਭਾਰਤੀ ਜਨਤਾ ਪਾਰਟੀ ਦੀ ਵੀ ਹਜ਼ਾਰਾਂ 'ਚ ਹੀ ਵੋਟ ਘਟ ਗਈ।
ਜੀ
ਜਿਹੜੀ ਸਾਡੀ ਸੀ, ਸਾਡੀ ਤੇ ਵੋਟ ਹੀ ਸਾਰੀ ਉਦੋਂ 2600 ਪਈ ਸੀ।
ਜੀ।
2600 ਵੋਟ ਉਦੋਂ ਪਈ ਸੀਗੀ। ਹੁਣ ਕਿਉਂਕਿ ਪਾਰਟੀ ਨੇ ਕੈਂਡੀਡੇਟ ਐਲਾਨ ਕੇ ਫਿਰ ਸਮਰਥਨ ਦੇ ਦਿੱਤਾ ਦੂਜੇ ਪਾਸੇ, ਪਰ ਸਾਨੂੰ ਇੰਨਾ ਕੁ ਹੈਗਾ ਕਿ ਜਿਹੜੀ ਵੋਟ ਘਟੀ ਹੈ ਉਹ ਵੀ ਐਵਰੇਜ ਕੱਢ ਲਈਏ। ਜਿਹੜੀ 1242 ਵੋਟ ਪਈ ਹੈ, ਉਹ ਜਿਹੜੇ Akali Dal ਨੂੰ ਪਿਆਰ ਕਰਨ ਵਾਲੇ ਸੀ ਉਹਨਾਂ ਨੇ ਤੱਕੜੀ ਨੂੰ ਵੋਟ ਪਾਈ ਹੈ ਬਾਦਲ ਸਾਹਿਬ ਦੇ ਕਹਿਣ ਤੇ BSP ਨੂੰ ਨਹੀਂ ਪਾਈ।
ਜੀ।
ਇਹ ਤੇ ਗੱਲ ਆਪਾਂ ਦੇਖਦੇ ਹਾਂ ਨਾ ਕਿ ਉਹਨਾਂ ਨੇ, ਬਾਦਲ ਸਾਹਿਬ ਨੇ ਭਾਵੇਂ ਕਿਹਾ ਜਾਂ ਲੀਡਰਾਂ ਨੇ ਕਿਹਾ ਕਿ BSP ਨੂੰ ਅਸੀਂ ਸਮਰਥਨ ਦਿੰਦੇ ਹਾਂ, ਪਰ ਮੈਂ ਸਮਝਦੀ ਹਾਂ ਵੀ ਜਿੰਨੀ ਕੁ ਵੋਟ ਅਸੀਂ ਜਿਹਨਾਂ ਦੇ ਘਰਾਂ 'ਚ ਜਾ ਕੇ ਕਿਹਾ, ਕਿਉਂਕਿ ਸਾਡੇ ਕੋਲ ਵੀ ਸਮਾਂ ਤੇ ਇੰਨਾ ਨਹੀਂ ਸੀਗਾ ਕਿ ਅਸੀਂ ਪਹਿਲੀ ਵਾਰੀ ਕੈਂਡੀਡੇਟ ਖਿਲਾ ਰਿਹਾ ਸੀ।
ਜੀ
ਇਹ BJP ਦਾ ਕੈਂਡੀਡੇਟ ਇੱਥੇ ਹਮੇਸ਼ਾ ਹੁੰਦਾ ਤੇ ਸਾਰੀ ਵੋਟ ਜਿਹੜੀ ਹੈ ਇੱਥੇ ਜ਼ਿਆਦਾ BJP, Congress ਵਗੈਰਾ ਇਸੇ ਤਰ੍ਹਾਂ ਰਹੀ ਹੈ। ਉਹਨਾਂ ਨੇ ਫਿਰ ਜਿਹੜੇ ਜਿਹੜੇ ਅਸੀਂ ਘਰਾਂ 'ਚ ਗਏ ਹਾਂ ਜਾਂ ਜਿੰਨੇ ਕੁ ਵੋਟ ਪਿਆਰ ਵਾਲੇ ਸੀ ਉਹਨਾਂ ਨੇ ਪਾਤੀ ਹੈ। ਮੈਂ ਸਮਝਦੀ ਹਾਂ ਕਿ ਫਿਰ ਵੀ ਜਿਹੜੀ ਵੋਟ ਇੰਨੀ ਘੱਟ ਪਈ ਹੈ, ਫਿਰ ਐਵਰੇਜ ਇੰਨੀ ਘਟੀ ਹੈ, ਉਹਦੇ 'ਚ ਇਹ ਵੀ ਤੇ ਐਵਰੇਜ ਘਟਣੀ ਹੈ ਨਾ। ਜੇ ਆਪਾਂ ਦੇਖੀਏ 41,000 ਵੋਟ ਤੇ ਜਿੱਤੇ ਸੀ ਕਾਂਗਰਸ ਦਾ ਚੰਨੀ ਸਾਹਿਬ, ਉਹਦੀ ਵੋਟ ਕਿੱਥੇ ਰਹਿ ਗਈ ਹੈ ਜੀ?
ਜੀ
ਕਿੰਨੀ ਵੋਟ ਦਾ ਫਰਕ ਪੈ ਗਿਆ। ਇਸੇ ਤਰ੍ਹਾਂ ਜਿਹਨੂੰ 2600 ਪਈ ਸੀ ਉਸ ਵੇਲੇ ਤੇ ਫਿਰ 1242 ਪੈ ਗਈ, ਇਹਦਾ ਮਤਲਬ 50% ਇਹ ਵੀ ਆ ਗਏ। ਠੀਕ ਹੈ, ਮੈਂ ਸਮਝਦੀ ਹਾਂ ਕਿ ਜੇ ਕਿਤੇ ਥੋੜ੍ਹਾ ਜਿਹਾ ਪਾਰਟੀ ਕੈਂਡੀਡੇਟ ਨਾ ਸਮਰਥਨ ਨਾ ਲੈਂਦੀ, ਲੜਦੀ। ਇੱਕ ਬੀਬੀ ਜੀ ਸਾਡੇ ਜਿਹੜੇ ਸੀਗੇ ਆਮ ਆਦਮੀ ਪਾਰਟੀ ਜਿੱਦਣ ਗਏ ਹੈ ਉਹ ਵੀ ਇੱਕਦਮ ਬੜਾ ਝਟਕਾ ਲੱਗਾ, ਫਰਕ ਪਿਆ, ਉਹਦੇ ਨਾਲ ਵੀ ਫਰਕ ਪਿਆ।
ਜੀ, ਫਰਕ ਪਿਆ,
ਲੋਕਾਂ ਦਾ ਥੋੜਾ ਵਿਸ਼ਵਾਸ ਟੁੱਟ ਜਾਂਦਾ ਹੈ, ਲੋਕਾਂ ਦਾ ਕੈਂਡੀਡੇਟ ਪ੍ਰਤੀ ਹੋ ਗਿਆ ਕਿ ਇਹਨਾਂ ਦੀ ਕ੍ਰੈਡੀਬਿਲਟੀ ਕਿੱਥੇ ਹੈ ਭਾਵੇਂ ਸਾਨੂੰ ਨਹੀਂ ਕਿਹਾ ਪਰ ਆਮ ਲੋਕਾਂ ਦੇ ਮਨਾਂ 'ਚ ਹੁੰਦਾ।
ਜੀ।
ਸੋ ਇੱਕ ਤੇ 2.5 ਸਾਲ ਪਏ ਸਰਕਾਰ ਦੇ, ਲੋਕ ਇਹ ਸੋਚਦੇ ਆ ਕਿ ਆਪਾਂ ਸਰਕਾਰ ਕੋਲੋਂ ਕੰਮ ਲਵਾਂਗੇ, ਸਰਕਾਰ ਡਿਵੈਲਪਮੈਂਟ ਕਰਾਵਾਂਗੇ, ਆਪਣੀਆਂ ਲੋੜਾਂ ਪੂਰੀਆਂ ਕਰਾਂਗੇ, ਇਹੀ ਕਾਰਨ ਬਣ ਜਾਂਦੇ ਜੀ। ਹੋਰ ਇਹ ਵੈਸੇ ਵੀ Akali Dal ਦੀ ਸੀਟ ਨਹੀਂ ਸੀ ਇਹ ਤੇ ਅਸੀਂ ਇੰਡੀਪੈਂਡੈਂਟਲੀ ਹੁਣ ਲੜਨ ਲੱਗੇ ਤਾਂ ਅਸੀਂ ਕਿਹਾ ਵੀ ਖੜਾ ਕਰਨਾ ਚਾਹੀਦਾ ਭੱਜਣਾ ਨਹੀਂ ਚਾਹੀਦਾ।
ਜੀ, ਜੀ। ਤੁਸੀਂ ਇੱਕ ਕਾਰਨ ਹੋਰ ਨਹੀਂ ਮੰਨਦੇ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਕੈਂਡੀਡੇਟ ਅਨਾਉਂਸਮੈਂਟ ਵੀ ਕੀਤਾ ਗਿਆ, ਜੇਕਰ ਸਪੋਰਟ ਕਰਦੇ ਕਾਫੀ ਲੀਡ ਲੈ ਕੇ ਜਾ ਸਕਦੇ ਸੀਗੇ ਵੋਟਾਂ ਦੀ, ਪਰ ਉਹਨਾਂ ਨੇ ਨਹੀਂ ਹੋਇਆ। ਹੁਣ ਲੋਕਾਂ ਦੇ ਮਨਾਂ ਦੇ ਵਿੱਚ Akali Dal ਨੂੰ ਲੈ ਕੇ ਹੋਰ ਜ਼ਿਆਦਾ ਨੀਵਾਂਪਣ ਆ ਗਿਆ ਵੀ ਖਤਮ ਹੋਣ ਤੇ ਆ ਗਈ ਪਾਰਟੀ ਜੀ।
ਨਹੀਂ ਦੇਖੋ, ਉਹ ਕਰਦੇ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜੇ ਉਹਨਾਂ ਨੇ ਕਿਹਾ ਬੀਐਸਪੀ ਨੂੰ ਪਾਓ, ਲੋਕਾਂ ਨੇ ਕਿਹੜੀ ਪਾਈ
ਜੀ।
ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਲੋਕਾਂ ਨੇ ਬਾਦਲ ਸਾਹਿਬ ਨੂੰ ਅਪਣਾਇਆ ਹੀ ਨਹੀਂ। ਹੁਣ ਜਾਂ ਤੇ ਫਿਰ ਬੀਐਸਪੀ ਨੂੰ ਪਾ ਦਿੰਦੇ ਉਹ ਵੀ ਨਹੀਂ ਪਾਈ।
ਜੀ,
ਬੀਐਸਪੀ ਦੀ ਪਹਿਲਾਂ 1600 ਸੀ, ਹੁਣ 700 ਕੁਝ ਰਹਿ ਗਈ। ਵੋਟ ਸ਼ੇਅਰ ਦੇਖਣਾ ਨਾ ਵੀ ਵੋਟ ਪਹਿਲਾਂ ਕਿੰਨੀ ਸੀ। ਪਹਿਲਾਂ ਐਮਪੀ ਵੇਲੇ ਸਾਰਾ ਜ਼ੋਰ ਲਾਇਆ ਤਾਂ ਵੀ ਵੋਟ ਨਹੀਂ ਸੀ ਪਈ। ਇਹ ਕਹਿ ਸਕਦੇ ਹਾਂ ਕਿ ਇੱਥੇ ਵੋਟ ਹੈ ਹੀ ਨਹੀਂ Akali Dal ਦੀ, ਬਹੁਤ ਥੋੜੀ ਵੋਟ ਹੈ। ਅਕਾਲੀ ਸਿੱਖ ਆਬਾਦੀ ਬਹੁਤ ਘੱਟ ਹੈ ਨੰਬਰ 1। ਇੱਥੇ ਵੱਧ ਤੋਂ ਵੱਧ 10-15 ਹਜ਼ਾਰ ਦੀ ਆਬਾਦੀ ਸੁਣਨ ਚ ਆਇਆ ਲੇਕਿਨ ਉਹ ਵੀ ਬਹੁਤ ਬਾਹਰ ਹੀ ਹੈ, ਇੱਥੇ ਹਾਜ਼ਰ ਹੀ ਹੈ ਨਹੀਂ ਗੇ।
ਜੀ,
ਜਿਸ ਵੀ ਘਰ ਚ ਗਏ ਆ ਇੱਕ ਵੋਟ ਦੋ ਵੋਟਾਂ, ਜਿਸ ਵੀ ਘਰ ਚ ਅਸੀਂ ਗਏ ਹਾਂ ਇੱਕ ਦੋ ਵੋਟ, ਇੱਕ ਦੋ ਵੋਟ ਸੀ। ਔਰ ਜਿਹੜਾ ਇਹਨਾਂ ਦਾ ਭਾਈਚਾਰਾ ਸੀ ਉੱਥੇ ਇੱਕ ਵੋਟ ਹੈਗੀ ਸੀ ਥੋੜੀ ਬਹੁਤੀ ਜਿੰਨੀ ਕੁ ਸੀ, ਪਰ ਉਹ ਵੀ ਭਾਈਚਾਰਾ ਜ਼ਿਆਦਾ ਤੁਹਾਨੂੰ ਪਤਾ ਗਰੀਬ ਹੈ, ਡਰਦੇ ਵੀ ਹੈ, ਸਰਕਾਰ ਤੋਂ ਵੀ ਡਰਦੇ ਹੈ, ਸਾਰੇ ਘਰ ਘਰ ਫਿਰਦੇ ਸੀ, ਕਿੱਦਾਂ ਲਾਲਚ ਦਿੱਤੇ, ਕੀ ਕੁਛ ਕੀਤਾ। ਮੈਂ ਚਲੋ ਹੁਣ ਕਿਸੇ ਨੂੰ ਕੀ ਕਵਾਂ, ਪਰ ਸਮਾਂ ਹੀ ਇਸ ਤਰ੍ਹਾਂ ਦਾ ਬਣ ਗਿਆ। ਇਹ ਗੱਲ ਨਹੀਂ, ਮਹਿੰਦਰ ਭਗਤ ਜੀ ਜਿੱਤੇ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦੀ। ਕੰਮ ਕਰਨ ਸ਼ਹਿਰ ਦੇ ਵਿੱਚ ਜਿੰਨਾ ਹੋ ਸਕੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਸਾਨੂੰ ਕੋਈ ਡੀਮੋਰਲਾਈਜੇਸ਼ਨ ਨਹੀਂ ਹੋਈ, ਪਰ ਦੁੱਖ ਹੋਇਆ ਕਿ ਸ਼੍ਰੋਮਣੀ Akali Dal ਜਿਹੜੀ ਹੈ ਉਹ ਲੋਕਾਂ ਦੀ ਦੂਰੀ ਨਹੀਂ ਸੀ ਬਣਨੀ ਚਾਹੀਦੀ
ਜੀ। ਸ਼ੁਕਰੀਆ ਜੀ।
ਸੋ ਜਿੱਦਾਂ ਤੁਸੀਂ ਸੁਣਿਆ, Bibi Jagir Kaur ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਨਹੀਂ ਅਪਣਾਇਆ। ਜਲੰਧਰ ਦੇ ਵਿੱਚ ਹਿੰਦੂ ਵੋਟ ਜ਼ਿਆਦਾ ਹੈ, ਇੱਥੇ ਸਿੱਖਾਂ ਦੀ ਵੋਟ ਘੱਟ ਹੈ, ਉਹ ਵੀ ਇੱਕ ਵੱਡਾ ਫਰਕ ਨਜ਼ਰ ਆ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।